ਰਾਜਨ ਸਿੰਘ ਨਾਂ ਵੀਰੇ ਮੇਰਾ।
ਕੀ ਕਰ ਰਹੇ ਸੀਗੇ ਇੱਥੇ?
ਮੈਂ ਤਾਂ ਵੀਰੇ ਉੱਧਰ ਖੜਾ ਸੀਗਾ, ਮੈਨੂੰ ਤਾਂ ਜਦੋਂ ਆਵਾਜ਼ ਆਈ ਠਾਹ ਦੇਣ ਗੱਡੀ ਵੱਜੀ ਬੜੀ ਤੇਜ਼।
ਜੀ।
ਅੱਗੇ ਬਲੈਰੋ ਗੱਡੀ ਸੀਗੀ, ਗੱਡੀ ਦੇ ਵਿੱਚ ਗੱਡੀ ਵੱਜੀ, ਉਹ ਵੀ ਡੈਮੇਜ ਹੋਈ ਹੈ ਤੇ ਇਹ ਵੀ ਡੈਮੇਜ ਹੋਈ। ਜਿਹੜਾ ਅੱਗੇ ਬੱਚਾ ਖੜਾ ਸੀ ਉਹਦਾ ਜ਼ਿਆਦਾ ਨੁਕਸਾਨ ਹੋਇਆ।
ਬੱਚੇ ਨੂੰ ਕਿੰਨੀ ਕੁ ਸੱਟਾਂ ਆਈਆਂ ਨੇ?
ਭਾਈ ਉਹਦੇ ਗੋਡੇ ਟੁੱਟ ਗਏ।
ਕਿੰਨੀ ਕੁ ਉਮਰ ਹੋਣੀ ਹੈ ਬੱਚੇ ਦੀ?
10 ਸਾਲ ਦੀ।
10 ਸਾਲ ਦੀ। ਮੁੰਡਾ ਸੀ ਕੁੜੀ?
ਹਾਂਜੀ, ਮੁੰਡਾ ਸੀ।
ਮੁੰਡਾ ਸੀ।
ਹਾਂਜੀ, ਉਹ ਜੂਸ ਵਾਲਿਆਂ ਦਾ ਮੁੰਡਾ ਸੀ, ਉਹ ਰੇਹੜੀ ਬੰਦ ਕਰਕੇ ਚੱਲ ਗਏ, ਹਸਪੀਟਲ ਲੈ ਕੇ ਗਏ ਉਹਨੂੰ।
ਗਰੀਬ ਬੰਦੇ ਦਾ ਮੁੰਡਾ ਸੀ। ਕਿੰਨੇ ਬੰਦੇ ਸਵਾਰ ਸੀਗੇ ਕਾਰ 'ਚ ਜੀ?
ਭਾਈ ਕਾਰ 'ਚ ਤਾਂ ਇਹ ਸਿੰਗਲ ਹੀ ਬੰਦਾ ਸੀਗਾ ਇੱਕ, ਹਾਂ ਸਿੰਗਲ ਸੀਗਾ ਇਹ।
ਇਕੱਲਾ ਬੰਦਾ ਸੀਗਾ। ਕਾਰਨ ਕੀ ਹੈ ਬਈ ਕਿਉਂ?
ਭਾਈ ਉਹ ਕਹਿੰਦੇ ਮੇਰੀ ਅੱਖ ਲੱਗ ਗਈ ਸੀ।
ਨਹੀਂ, ਸਪੀਡ ਦੀ ਗੱਲ ਕਰੀਏ ਫਿਰ ਸਪੀਡ ਜ਼ਿਆਦਾ ਹੋ ਸਕਦੀ ਆ।
ਭਾਈ ਤੁਸੀਂ ਗੱਡੀ ਦੇ ਹਾਲਾਤ ਦੇਖ ਕੇ ਤੁਸੀਂ ਆਪ ਜੱਜ ਕਰ ਸਕਦੇ ਹੋ ਗੱਡੀ ਕਿੰਨੀ ਕੁ ਸਪੀਡ ਤੇ ਹੋਏਗੀ।
ਖੜੀ ਗੱਡੀ ਦੇ ਵਿੱਚ ਮਾਰੀ ਹੈ
ਬਲੈਰੋ ਖੜੀ ਸੀ, ਜੂਸ ਪੀ ਰਹੇ ਸੀਗੇ, ਬੰਦਾ ਬੱਚਾ ਸਰਵ ਕਰਨ ਆਇਆ ਸੀ, ਜੂਸ ਸਰਵ ਕਰਕੇ ਅੱਗੋਂ ਨਿਕਲ ਰਿਹਾ ਸੀਗਾ, ਇੰਨੇ ਨੂੰ ਗੱਡੀ ਆ ਕੇ ਵੱਜੀ ਠਾਹ ਕਰਕੇ ਪਿੱਛੇ, ਉਹ ਮੁੰਡਾ ਗੱਡੀ ਦੇ ਥੱਲੇ।
ਬੰਦੇ। ਇਹ ਗੱਡੀ ਕਿਹੜੀ ਹੈ ਜਿਹੜੀ ਪਿੱਛੇ ਵੱਜੀ ਹੈ?
ਇਹ ਵੈਗਨਾਰ ਗੱਡੀ ਆ,
ਵੈਗਨਾਰ ਨੇ ਖੜੀ ਹੋਈ ਬਲੈਰੋ ਦੇ ਵਿੱਚ ਆ ਕੇ ਟੱਕਰ ਮਾਰੀ।
ਬਲੈਰੋ ਦੇ ਵਿੱਚ ਗੱਡੀ ਮਾਰੀ। ਹਾਂ,
ਤੇ ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ ਸੀਗੀ?
ਪੁਲਿਸ ਤਾਂ ਬਾਈ ਜਦੋਂ ਸਾਰੀ ਗੱਲਬਾਤ ਹੋ ਗਈ, ਪ੍ਰੈਸ ਵਾਲੇ ਆ ਗਏ, ਉਹ ਤੋਂ 5-10 ਮਿੰਟ ਬਾਅਦ ਪੁਲਿਸ ਵਾਲੇ ਆਏ ਨੇ। ਤੇ ਟ੍ਰੈਫਿਕ ਵਾਲੇ ਨੂੰ ਜਦੋਂ ਪੁੱਛਿਆ ਕਿ ਭਾਜੀ ਤੁਹਾਨੂੰ ਕਿਹਨਾਂ ਨੇ ਬੁਲਾਇਆ, ਕਹਿੰਦੇ ਜੀ ਅਸੀਂ ਤਾਂ ਦੇਖ ਕੇ ਰੁਕੇ ਆ।
ਡਰਾਈਵਰ ਦੀ ਸਿਚੁਏਸ਼ਨ ਕਿਹੋ ਜਿਹੀ ਲੱਗੀ ਤੁਹਾਨੂੰ? ਓਕੇ ਸੀਗਾ ਇਹ?
ਭਾਜੀ ਮੈਂ ਤੁਹਾਨੂੰ ਜੈਨੂਇਨ ਜੀ ਗੱਲ ਦੱਸਾਂ, ਗੱਡੀ ਠੋਕਣ ਤੋਂ ਬਾਅਦ ਜਵਾਕ ਥੱਲੇ ਦੇਣ ਤੋਂ ਬਾਅਦ ਉਹ ਹੱਸਦੇ ਸੀ, ਹੱਸ ਰਿਹਾ ਸੀਗਾ, ਹੱਸ ਕੇ ਕਹਿੰਦਾ ਮੇਰੀ ਅੱਖ ਲੱਗ ਗਈ।
ਬਿਲਕੁਲ। ਡਰਾਈਵਰ ਹੱਸਦਾ ਸੀ।
ਮੈਂ ਜੋ ਗੱਲ ਸੱਚ ਆ, ਜੋ ਅਸੀਂ ਦੇਖਿਆ ਸੀ ਉਹ ਦੱਸਾਂਗੇ।
ਨਹੀਂ, ਬੰਦਾ ਮੌਕੇ ਤੇ ਹੈਗਾ ਜਾਂ ਉਹ?
ਮੌਕੇ ਤੇ ਹੀ ਥਾਣੇ ਆ, ਰਾਉਂਡ ਅਪ ਕਰ ਲਿਆ ਪੁਲਿਸ ਨੇ।
ਨਸ਼ਾ ਨੁਸ਼ਾ ਕੀਤਾ ਹੋਇਆ ਸੀ, ਤੁਹਾਨੂੰ ਕੀ ਲੱਗਿਆ?
ਭਾਈ ਤੁਸੀਂ ਗੱਡੀ ਚਲਾਉਂਦੇ ਹੋ, ਏਸੀ ਗੱਡੀ ਹੈ, ਠੀਕ ਹੈ, ਤੁਹਾਨੂੰ ਏਸੀ ਗੱਡੀ 'ਚ ਪਸੀਨਾ ਆ ਜਾਊਗਾ?
ਜੀ ਜੀ। ਨਹੀਂ ਆਊਗਾ ਜੀ।
ਮੇਰੇ ਕੋਲ ਗੱਡੀ ਹੈ, ਲੋਡਿੰਗ ਵਾਲੀ ਹੈ, ਮੈਂ ਡਰਾਈਵਰ ਹਾਂ, ਮੈਨੂੰ ਯਾਰ ਬਿਨਾਂ ਏਸੀ ਵਾਲੀ ਗੱਡੀ 'ਚ ਪਸੀਨਾ ਨਹੀਂ ਆਉਂਦਾ।
ਡਰਾਈਵਰ ਨੂੰ ਪਸੀਨੇ ਆਏ ਹੋਏ ਸੀ।
ਪਸੀਨਾ ਆ ਰਿਹਾ ਸੀ। ਹੁਣ ਤੁਸੀਂ ਦੱਸੋ ਕੀ ਕਾਰਨ ਹੋਏਗਾ ਇਹਦਾ?
ਬਲੈਰੋ ਗੱਡੀ 'ਚ ਕੌਣ ਕੌਣ ਸੀਗਾ ਕੋਈ ਸਵਾਰ?
ਬਲੈਰੋ 'ਚ ਭਾਈ ਕਾਰਪੋਰੇਸ਼ਨ ਦੀ ਗੱਡੀ ਸੀ, ਉਹ ਬੰਦਾ ਜੂਸ ਪੀਣ ਆਇਆ ਸੀ, ਸਿੰਗਲ ਬੰਦਾ ਸੀ, ਉਹ ਵੀ ਡਰਾਈਵਰ ਸੀਗਾ, ਜੂਸ ਪੀਣ ਆਇਆ ਸੀ।
ਅੱਛਾ,
ਬੱਚਾ ਜੂਸ ਸਰਵ ਕਰਕੇ ਗੱਡੀ ਦੇ ਅੱਗੋਂ ਲੰਘਿਆ, ਇਹਨਾਂ ਨੂੰ ਗੱਡੀ ਠਾਹ ਕਰਕੇ ਵਿੱਚ ਵੱਜੀ।
ਉਹ ਵੀ ਡੈਮੇਜ ਹੋਈ ਹੈ ਬਲੈਰੋ ਡੈਮੇਜ?
ਬੈਕ ਸਾਈਡ ਭਾਈ ਪੂਰੀ ਡੈਮੇਜ ਹੋ ਗਈ। ਹੁਣ ਉਹਨੇ ਜਾ ਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਦੱਸਣਾ, ਕਮਿਸ਼ਨਰ ਨੇ ਫਿਰ ਜਿਹੜਾ ਐਕਸ਼ਨ ਲੈਣਾ ਉਹ ਲੈਣਾ।
ਜੀ। ਹੂੰ
ਦੇਖੋ ਜੀ, ਇਸ ਬੰਦੇ ਕਾਰਨ ਸਾਡੀ ਰੋਜੀ ਰੋਟੀ ਤੇ ਲੱਤ ਵੱਜੇਗੀ।
ਹੂੰ ਹੂੰ
ਐਕਸੀਡੈਂਟ ਹੋਇਆ ਕਾਹਦੇ ਕਰਕੇ? ਬੰਦਾ ਜੂਸ ਪੀ ਰਿਹਾ ਸੀ, ਠੀਕ ਹੈ ਜੀ, ਰੇਹੜੀ ਲੱਗੀ ਹੈ, ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਸਾਡੀ ਰੇਹੜੀਆਂ ਚੁਕਾ ਦੇਣੀ ਹੈ, ਸਾਡੀ ਤਾਂ ਰੋਜੀ ਰੋਟੀ ਗਈ।
ਜੂਸ ਪੀ ਰਿਹਾ ਇੱਕ ਬੰਦੇ ਦੀ।
ਇੱਕ ਬੰਦੇ ਕਰਕੇ ਸਾਡੇ ਢਿੱਡ ਤੇ ਲੱਤ ਵੱਜੀ ਹੈ। ਹੁਣ ਅਸੀਂ ਕਿੱਥੇ ਜਾਵਾਂਗੇ? ਸਾਡੀਆਂ ਤਾਂ ਰੇਹੜੀਆਂ ਚੱਕੀਆਂ ਜਾਣਗੀਆਂ, ਜਿੰਨੇ ਆ ਸਾਰੇ ਚਲੇ ਜਾਣਗੇ।
ਕੀ ਡਿਮਾਂਡ ਕਰਦੇ ਹੋ ਹੁਣ ਤੁਸੀਂ?
ਭਾਈ ਡਿਮਾਂਡ ਜੋ ਬਣਦੀ ਕਾਰਵਾਈ ਹੈ, ਜੋ ਬੱਚੇ ਦੇ ਸੱਟਾਂ ਵੱਜੀਆਂ ਨੇ, ਜੋ ਉਹਦਾ ਇਲਾਜ ਹੁੰਦਾ ਹੈ, ਜਿੰਨਾ ਖਰਚਾ ਲੱਗਦਾ ਇਹਨੂੰ ਦੇਣਾ ਪੈਣਾ।
ਜਿਹੜਾ ਤੁਸੀਂ ਦੇਖਿਆ ਆਪਣੀ ਅੱਖਾਂ ਦੇ ਨਾਲ, ਕਿੰਨੀ ਕੁ ਸੱਟ ਬੱਚੇ ਨੂੰ ਸੀਗੀ?
ਭਾਈ ਤੁਸੀਂ ਯਾਰ ਹਸਪੀਟਲ ਜਾਓ, ਬੱਚੇ ਦੇ ਬਿਆਨ ਲਓ ਤੇ ਡਾਕਟਰ ਤੋਂ ਪੁੱਛ ਕੇ ਆਓ, ਬੱਚੇ ਦੇ ਗੋਡੇ ਹੈ ਨਹੀਂ ਹੁਣ ਕਿਸੇ ਕੰਮ ਦੇ। ਐਡੀ ਤੇਜ਼ ਗੱਡੀ ਵੱਜੀ ਆ ਕੇ, ਬਹੁਤ ਤੇਜ਼ ਧਮਾਕਾ ਹੋਇਆ। ਮੈਂ ਅੱਛਾ ਮੇਰੀ ਰੇਹੜੀ ਦੇਖੋ ਕਿਤੇ ਉਹ ਲਗਭਗ ਦੇ ਗੇਟ ਤੇ ਆ, ਉੱਥੇ ਗੇਟ ਰੇਹੜੀ ਹੈ ਮੇਰੀ, ਉੱਥੇ ਤੱਕ ਆਵਾਜ਼ ਗਈ ਹੈ।
ਜੀ।
ਸੋਚੋ ਕਿੱਡੀ ਤੇਜ਼ ਆਵਾਜ਼ ਆਈ ਹੈ।
ਤੁਸੀਂ ਉੱਥੋਂ ਆਏ ਹੋ?
ਮੈਂ ਉੱਥੋਂ ਆਇਆ ਇੱਧਰ।
ਉਸ ਤੋਂ ਬਾਅਦ ਗੱਡੀ ਛੱਡ ਕੇ ਬੰਦਾ ਉੱਥੇ ਭੱਜ ਗਿਆ। ਉਹ ਆਟੋ ਆ ਨਾ ਪੀਲੇ ਰੰਗ ਦਾ, ਉਹ ਗੱਡੀ ਛੱਡ ਕੇ ਜਾ ਰਿਹਾ ਸੀਗਾ।
ਭੱਜਣ ਦੀ ਵੀ ਕੋਸ਼ਿਸ਼ ਕੀਤੀ ਉਹਨੇ?
ਅਸੀਂ ਉੱਥੋਂ ਫੜ ਕੇ ਲਿਆਏ ਆ। ਕਹਿੰਦਾ ਮੇਰੀ ਫੈਮਿਲੀ ਆ ਰਹੀ ਹੈ। ਮੈਂ ਕਿਹਾ ਭਾਜੀ, ਫੈਮਿਲੀ ਆ ਰਹੀ ਆ, ਜਿਹੜੀ ਗੱਡੀ ਨਾਲ ਕਾਂਡ ਹੋਇਆ ਤੁਸੀਂ ਗੱਡੀ 'ਚ ਬੈਠੋ, ਅੱਜ ਜਾਣਾ ਨਹੀਂ ਹੈਗਾ ਕਿਤੇ, ਜਦੋਂ ਪੁਲਿਸ ਆਏਗੀ ਉਦੋਂ ਜਾਇਓ ਤੁਸੀਂ।
ਹੁਣ ਬੰਦਾ ਕਿੱਥੇ ਹੈ?
ਬੰਦਾ 8 ਨੰਬਰ ਥਾਣੇ ਭਾਜੀ ਰਾਉਂਡ ਅਪ ਕਰ ਲਿਆ। ਹਾਂਜੀ।
ਰੰਗੀ ਕੁਮਤਿ ਨਿਵਾਰ।
ਹੈਲੋ।
ਸਰ, ਹਾਂਜੀ।
ਕਾਂਸਟੇਬਲ ਸੁਰਿੰਦਰ ਕੁਮਾਰ ਜੀ ਗੱਲ ਕਰ ਰਹੇ ਨੇ?
ਨਾ ਜੀ, ਹੈਡ ਕਾਂਸਟੇਬਲ ਸੁਰਿੰਦਰ ਕੁਮਾਰ ਗੱਲ ਕਰ ਰਿਹਾ।
ਸਰ, ਇੱਕ ਮਾਮਲਾ ਆਇਆ ਸੀ, ਪੱਤਰਕਾਰ ਗੱਲ ਕਰ ਰਹੇ ਹਾਂ ਸ਼ਾਹਿਦ ਖਾਨ, ਜਿਹੜਾ ਆਪਣਾ ਸਟੇਡੀਅਮ ਦੇ ਸਾਹਮਣੇ ਐਕਸੀਡੈਂਟ ਹੋਇਆ ਵੈਗਨਾਰ ਗੱਡੀ ਦੇ ਨਾਲ।
ਹਾਂਜੀ ਸਰ।
ਸਰ, ਕੀ ਕੁਝ ਜਾਣਕਾਰੀ ਉਹਦੇ ਬਾਰੇ?
ਅਜੇ ਤੱਕ ਲੱਗੇ ਹਾਂ ਜੀ, ਅਜੇ ਕੁਝ ਪਤਾ ਲੱਗਾ ਲੱਗ ਕਰ ਰਹੇ ਹਾਂ ਸਰ।
ਸਰ, ਜਿਹੜਾ ਡਰਾਈਵਰ ਆ ਇਸ ਵੇਲੇ ਉਹ ਪੁਲਿਸ ਹਿਰਾਸਤ ਦੇ ਵਿੱਚ ਹੈ?
ਸਰ, ਅਜੇ ਤੱਕ ਉਹਦਾ ਕਰ ਰਹੇ ਹਾਂ ਤਫਤੀਸ਼, ਬਾਕੀ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ।
ਠੀਕ ਆ ਸਰ, ਓਕੇ ਜੀ।